ਸੂਹਾ ਚੀਰਾ ਬੰਨ੍ਹ ਕੇ ਸਿਰ ਦੇ ਉੱਪਰ ਸਿਹਰਾ ਸਜਾਏ ਹੋਏ ਜੋ ਤੁਸੀਂ ਇਸ ਨੌਜਵਾਨ ਨੂੰ ਦੇਖ ਰਹੇ ਹੋ, ਇਸ ਦੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਇਸ ਦੀ ਮਾਂ ਦੇ ਆਪਣੇ ਪੁੱਤ ਦੇ ਲਈ ਦੇਖੇ ਵਿਆਹ ਦੇ ਚਾਅ ਤੇ ਅਰਮਾਨ ਹਾਲੇ ਪੂਰੇ ਵੀ ਨਹੀਂ ਹੋਏ ਸੀ ਤਾਂ ਇਹ ਜਵਾਨ ਪੁੱਤ ਜਿਸਨੇ ਆਪਣੇ ਵਿਆਹ ਦੇ ਹਾਲੇ ਚਾਅ ਪੂਰੇ ਕਰਨੇ ਸੀ, ਉਸ ਤੋਂ ਪਹਿਲਾਂ ਹੀ ਇਸ ਦੁਨੀਆ ਅਤੇ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਗਿਆ। ਤੇ ਦੂਜੇ ਪਾਸੇ ਟੈਂਪੂ ਵਿੱਚ ਬੈਠੀਆਂ ਹੋਈਆਂ ਮਹਿਲਾਵਾਂ ਅਤੇ ਹੋਰ ਲੋਕ ਜਿਨ੍ਹਾਂ ਦੇ ਵੱਲੋਂ ਰੋ ਰੋ ਕੇ ਕੀਰਨੇ ਪਾਏ ਜਾ ਰਹੇ ਨੇ, ਇਸੇ ਹੀ ਨੌਜਵਾਨ ਦੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਉਹਨਾਂ ਦਾ ਹੀ ਇਹ ਜਵਾਨ ਪੁੱਤ ਜਿਸ ਦਾ ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ, ਉਹ ਇਸ ਦੁਨੀਆ ਤੋਂ ਉਹਨਾਂ ਨੂੰ ਰੁਖਸਤ ਕਰਨਾ ਪੈ ਰਿਹਾ। ਦੱਸਦੀ ਕਿ ਇਸ ਨੌਜਵਾਨ ਦੇ ਨਾਲ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇਸ ਦੀ ਮੌਤ ਹੋ ਗਈ ਹੈ। ਪੰਜਾਬ ਦੇ ਫਾਜ਼ਿਲਕਾ ਦੇ ਨਾਲ ਲਾਧੂਕਾ ਨੇੜੇ ਇੱਕ ਸੜਕ ਹਾਦਸੇ ਦਾ ਇਹ ਨੌਜਵਾਨ ਸ਼ਿਕਾਰ ਹੋਇਆ। ਇਸ ਨਵ ਵਿਆਹੇ ਨੌਜਵਾਨ ਦੇ ਨਾਲ ਇਹ ਹਾਦਸਾ ਉਸ ਵੇਲੇ ਵਾਪਰਦਾ ਹੈ ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਲੋਕ, ਜਿਨ੍ਹਾਂ ਦੇ ਵਿੱਚ ਇੱਕ ਇਹ ਮ੍ਰਿਤਕ ਵੀ ਸ਼ਾਮਿਲ ਸੀ, ਲਾਧੂਕਾ ਵੱਲ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਇੱਕ ਇੱਟਾਂ ਦੇ ਨਾਲ ਭਰੇ ਹੋਏ ਟਰੈਕਟਰ ਟਰਾਲੀ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਿਸ ਦੇ ਚੱਲਦਿਆਂ ਇਸ ਨੌਜਵਾਨ ਦੀ ਮੌਤ ਹੋ ਗਈ ਹੈ।
ਆ ਦਿੱਤਾ ਏ ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ ਇਹ?
ਮੈਂ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈ ਆਂ ਸੁਣ ਤੇ ਇਹ ਆਦੇ ਅਸੀਂ ਸੜਕ ਸਿੱਧੇ ਆਂਦੇ ਪਨੇ, ਸੜਕ ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਹੂੰ। ਅੱਛਾ ਜੀ।
ਹਾਂ, ਮਿੱਟੀ ਪੱਠੇ ਤੇ ਮਿੱਟੀ ਦਿੰਦਾ, ਮੁੜ ਮਾਰ ਤੇ ਭਜਾ ਗਿਆ ਏ।
ਅੱਛਾ, ਮੌਕੇ ਤੇ ਭੱਜ ਗਿਆ?
ਮੌਕੇ ਤੇ ਭੱਜ ਗਿਆ, ਨਹੀਂ ਫੜ ਲਿਆ ਨੇ ਉੱਥੇ ਪੈਟਰੋਲ ਪੰਪ ਕੋਲੇ ਫੜ ਲਿਆ ਨੇ।
ਅੱਛਾ, ਤੇ ਮੁੰਡਾ ਜਿਹੜਾ ਇਹਦੀ ਮੌਤ ਹੋਈ ਉਹਦਾ ਕੀ ਨਾਂ ਸੀਗਾ?
ਹਾਂ, ਮਨਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਤਾਂ ਜੇ ਕਿੰਨੀ ਉਮਰ ਹੈ ਆਪਣੇ ਮਨਜੀਤ ਦੀ? ਪੱਚੀ ਸਾਲ ਦਾ ਮੁੰਡਾ ਹੈ ਸਾਰਾ। ਦਸ ਬਾਰਾਂ ਦਿਨ ਹੋਏ ਨੇ ਵਿਆਹ ਹੋਏ ਨੂੰ ਉਹਦੇ।
ਅੱਛਾ।
ਦੋਵੇਂ ਭਰਾ ਤਾਏ ਚਾਚੇ ਦੇ, ਇੱਕ ਵੱਡੇ ਭਰਾ ਦਾ ਮੁੰਡਾ, ਇੱਕ ਛੋਟੇ ਭਰਾ ਦਾ, ਇੱਕ ਭੂਆ ਦਾ ਮੁੰਡਾ, ਤਿੰਨ ਜਣੇ ਨੇ।
ਕਿੱਥੇ ਜਾ ਰਹੇ ਸੀਗੇ?
ਹਾਂਜੀ, ਆਪਦੇ ਘਰ ਨੂੰ ਜਾ ਰਹੇ ਸੀ ਲਾਧੂ ਵਾਲੇ ਅੱਡੇ ਤੋਂ।
ਜਾ ਕਿੱਥੇ ਰਹੇ ਸੀਗੇ? ਅੱਛਾ, ਕੀ ਮੰਗ ਕਰਦੇ ਹੋ ਜੀ?
ਹਾਂਜੀ। ਅਸੀਂ ਤਾਂ ਇਨਸਾਫ ਦੀ ਮੰਗ ਕਰਨੇ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਇੰਨ- ਇੰਨੀ ਅਣਗਹਿਲੀ ਨਾਲ ਵਹੀਕਲ ਚਲਾ ਰਿਹਾ, ਕਿਉਂ ਅਣਗਹਿਲੀ ਨਾਲ ਚਲਾ ਰਿਹਾ ਏ?
ਜਿਹੜੇ ਦੂਜੇ ਸੀ ਉਹਨਾਂ ਦੇ ਕੀ ਨਾਂ ਸੀਗੇ ਜੀ?
ਇੱਕ ਹਰੀ ਚਾ ਹਰੀ ਸਿੰਘ।
ਤੇ ਦੂਜੇ ਦਾ ਜੀ?
ਦੂਜੇ ਮੁੰਡੇ ਦੇ ਨਾਂ ਦਾ ਨਹੀਂ ਪਤਾ, ਸੁਨੀਲ ਨਾਮ ਹੈ ਉਹਦਾ।
ਠੀਕ ਨੇ ਉਹ?
ਪਤਾ ਨਹੀਂ ਵੀਰੇ, ਮੈਂ ਹੁਣ ਪਹੁੰਚਦੀ ਪਈ ਆਂ, ਮੈਂ ਨਹੀਂ
ਠੀਕ।
ਕੀ ਇਹ- ਅੱਛਾ ਜੀ, ਕਿੱਥੇ ਕਰਕੇ ਹੋਇਆ ਜੀ?
ਇਹ ਐਕਸੀਡੈਂਟ ਹੋਇਆ ਹੈ। ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ।
ਹਾਂ।
ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਜਨ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਫਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ ਕੀ ਬਾਈ ਤੇਈ ਸਾਲ ਦਾ ਹੈ, ਅਜੇ ਹਫਤਾ ਵਿਆਹ ਨੂੰ ਹੋਇਆ, ਦਸ ਦਿਨ ਪਹਿਲਾਂ ਉੱਨੀ ਤਰੀਕ ਦੀ ਬਰਾਤ ਸੀ।
ਅੱਛਾ, ਤੇ ਕੰਮ ਕਾਰ ਕੀ ਕਰਦਾ ਸੀਗਾ?
ਕੰਮ ਮੋਬਾਈਲਾਂ ਦਾ ਰਿਪੇਅਰਿੰਗ ਦਾ ਕੰਮ ਕਰਦਾ ਸੀ।
ਕਿੱਥੇ?
ਪਹਿਲਾਂ ਇੱਥੇ ਦੁਕਾਨ ਲਾਧੂਕਾ ਖੋਲ੍ਹੀ ਸੀ, ਹੁਣ ਦਿੱਲੀ ਕੰਮ ਕਰਦਾ ਸੀ।
ਕਿੱਥੇ ਰਹਿਣ ਵਾਲਾ ਕਿੱਥੋਂ ਦਾ ਹੈ?
ਪਿੰਡ ਲਾਧੂਕਾ ਦਾ ਵਸਨੀਕ, ਵੱਡੇ ਲਾਧੂਕਾ।
ਅੱਛਾ। ਤੇ ਦੂਜੇ ਜਿਹੜੇ ਜ਼ਖਮੀ ਹੋਏ ਨੇ, ਉਹ ਕਿੱਥੋਂ ਦੇ ਨੇ?
ਉਹ ਵੀ ਇੱਕ ਉਸ ਦਾ ਛੋਟਾ ਭਰਾ ਹੈ, ਚਾਚੇ ਦਾ ਮੁੰਡਾ, ਇੱਕ ਉਹਦੀ ਬੂਆ ਦਾ ਮੁੰਡਾ ਹੈ।
ਹੂੰ ਹੂੰ ਅੱਛਾ ਜੀ, ਉਹ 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 ਕਿੱਥੇ ਹੈਗੇ ਨੇ?
ਮਨਜੀਤ ਦੀ। ਉਹ ਠੀਕ ਨੇ, ਇੱਕ ਨੂੰ ਤਾਂ ਇੱਥੇ ਗੁਪਤੇ ਹਸਪੀਟਲ ਲੈ ਗਏ ਨੇ।
ਅੱਛਾ ਜੀ।
ਤੇ ਉਹਦੇ ਪਤਾਲੂ ਦਰਦ ਕੀਤੀ ਜਾਂਦੇ ਨੇ, ਕਹਿੰਦਾ ਪਤਾਲੂ ਬੜੇ ਦਰਦ ਕੀਤੇ ਜਾਂਦੇ ਨੇ ਵੀ ਚੈੱਕ ਕਰਾਓ। ਹੁਣ ਵੇਖੋ ਅੱਗੇ ਲਿਜਾਂਦੇ ਨੇ।
ਕੀ ਕੀ ਸਮਝਦੇ ਹੋ, ਕਿੰਦੀ ਗਲਤੀ ਹੈ?
ਇਹ ਗਲਤੀ ਟਰੈਕਟਰ ਵਾਲੇ ਦੀ ਹੈ ਜੀ।
ਹੂੰ ਠੀਕ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਹੁਣ ਕਾਰਵਾਈ ਕਰਵਾਵਾਂਗੇ, ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ, ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ, ਕੀ ਲੱਗਦੇ ਨੇ?
ਮੈਂ ਪਾ- ਮਾਮਾ ਲੱਗਣਾ ਜੀ ਮੁੰਡੇ ਦਾ।
ਠੀਕ।
ਮ੍ਰਿਤਕ ਪਿੰਡ ਲਾਧੂਕਾ ਦਾ ਰਹਿਣ ਵਾਲਾ ਸੀ, ਜਿਸ ਦਾ ਕਿ ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ, ਜਿਸ ਨੂੰ ਕਿ ਸੜਕੀ ਹਾਦਸੇ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਉਸ ਦੀ ਮੌਤ ਹੋ ਗਈ ਹੈ, ਜਦਕਿ ਉਸ ਦੇ ਦੋ ਸਾਥੀ ਗੰਭੀਰ ਜ਼ਖਮੀ ਨੇ। Jagbani ਟੀਵੀ ਦੇ ਲਈ ਆਦਰਸ਼ ਜੋਸਨ ਦੀ ਰਿਪੋਰਟ।